ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। 24 ਸਤੰਬਰ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਅੱਜ ਦੀ ਤਰੀਕ ਦੇ ਵਿੱਚ, ਇਹ ਤੁਹਾਨੂੰ ਜਾਣਕਾਰੀ ਦਿਆਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਨਾਲ ਸਾਂਝੀਆਂ ਜਿਹੜੀਆਂ ਇਸ ਵੇਲੇ ਕਰ ਰਹੇ ਆ ਜੀ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਜੰਮੂ, ਸਾਰੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਹੁਣ ਮੌਨਸੂਨ ਨੇ ਵਾਪਸੀ ਦਾ ਜ਼ੋਰ ਫੜਿਆ ਹੋਇਆ। ਵੱਖ-ਵੱਖ ਖੇਤਰਾਂ ਦੇ ਵਿੱਚ ਮੌਨਸੂਨ ਵਾਪਸੀ ਕਰ ਰਹੀ ਹੈ। ਆਉਂਦੇ 48 ਘੰਟੇ ਪੰਜਾਬ ਦੇ ਵਿੱਚੋਂ ਮੌਨਸੂਨ ਦੀ ਵਿਦਾਈ ਜਿਹੜੀ ਆ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਹੋ ਜਾਣੀ ਹੈ। ਹਿਮਾਚਲ ਦੇ ਵੀ ਅਤੇ ਜੰਮੂ ਦੇ ਖੇਤਰਾਂ ਤੋਂ ਵੀ ਮੌਨਸੂਨ ਨੇ ਵਿਦਾਈ ਜਿਹੜੀ ਹੈ ਲੈ ਲੈਣੀ ਹੈ ਅਗਲੇ 48 ਘੰਟਿਆਂ ਦੇ ਵਿੱਚ ਵਿੱਚ। ਸੋ ਇਹ 'ਚ ਦੋ ਰਾਏ ਨਹੀਂ ਹੈ ਕਿ ਮੌਸਮ ਅੱਜ ਸਾਫ਼ ਰਹੇਗਾ ਜੀ। ਜੇਕਰ ਅੱਜ ਦੀ ਸ਼ਾਮ ਤੱਕ ਦੀ ਜਾਂ ਫਿਰ ਅੱਜ ਅੱਧੀ ਰਾਤ, ਯਾਨੀ ਕਿ ਆਉਂਦੀ ਜਿਹੜੀ ਰਾਤ ਹੈਗੀ ਆ, ਉਦੋਂ ਤੱਕ ਦੀ ਆਪਾਂ ਅਪਡੇਟ ਦੇਖਦੇ ਹਾਂ ਤੇ ਕੋਈ ਮੌਸਮ ਦੇ ਵਿੱਚ ਤਬਦੀਲੀ ਨਹੀਂ, ਕੋਈ ਕਿਸੇ ਤਰ੍ਹਾਂ ਦੇ ਵੱਡੀ ਆਪਾਂ ਜਿਹੜੀ ਮੀਂਹ ਵਾਲੀ ਗੱਲਬਾਤ ਨਹੀਂ। ਇੱਕ ਹਲਕੇ ਜਿਹੇ ਸਿਸਟਮ ਜਿਹੜਾ ਜ਼ਰੂਰ ਸਰਗਰਮ ਹੋ ਰਿਹਾ ਅੱਜ 24 ਤੋਂ ਲੈ ਕੇ 26 ਦੇ ਵਿਚਕਾਰ। ਪੰਜਾਬ ਦੇ ਉੱਤੇ ਉਹਦਾ ਕੋਈ ਅਸਰ ਹੈ ਜਿਹੜਾ ਉਹ ਕੋਈ ਬਹੁਤਾ ਲੱਗਦਾ ਨਜ਼ਰ ਨਹੀਂ ਆ ਰਿਹਾ। ਸੋ ਇਸ ਲਈ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ। ਟੈਂਪਰੇਚਰ ਦੇਖੀਏ, 36 ਤੋਂ ਲੈ ਕੇ 38 ਦੇ ਵਿਚਕਾਰ ਦਰਜ ਹੋਣਗੇ ਅਤੇ ਜਿਹੜੇ ਦਿਨ ਨੇ ਉਹ ਗਰਮ ਅਤੇ ਖੁਸ਼ਕ ਚੱਲਦੇ ਹੋਏ ਨੇ। ਸੋ ਅੱਜ ਦਾ ਦਿਨ ਵੀ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਮੀਂਹ ਵਾਲਾ ਕੰਮ ਕਿੱਥੇ ਲੱਗਦਾ ਜਾਪ ਰਿਹਾ ਜੀ? ਮੱਧ ਭਾਰਤ ਦੇ ਯਾਨੀ ਕੇਂਦਰੀ ਭਾਰਤ ਦੇ ਸੂਬਿਆਂ ਦੇ ਵਿੱਚ ਮੌਨਸੂਨ ਐਕਟਿਵ ਹੈ। ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਦੇ ਖੇਤਰ, ਇੱਧਰ ਆ ਜਾਈਏ ਝਾਰਖੰਡ, ਬਿਹਾਰ ਅਤੇ ਗੁਜਰਾਤ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਟੁੱਟਵੇਂ ਤੌਰ 'ਤੇ ਜਾਰੀ ਨੇ। ਇੱਕ ਘੱਟ ਦਬਾਅ ਦਾ ਖੇਤਰ, ਲੋ ਪ੍ਰੈਸ਼ਰ ਏਰੀਆ, ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਪੱਛਮੀ ਬੰਗਾਲ ਤੋਂ ਅੱਗੇ ਲੰਘਦਾ ਹੋਇਆ ਇਸ ਵੇਲੇ ਝਾਰਖੰਡ, ਬਿਹਾਰ ਵੱਲ ਨੂੰ ਕੂਚ ਕਰ ਰਿਹਾ, ਉੜੀਸਾ ਵੱਲ ਨੂੰ। ਸੋ ਇਹ ਕਲਕੱਤੇ ਸ਼ਹਿਰ ਦੇ ਵਿੱਚ ਤਾਬੜਤੋੜ ਮੀਂਹ ਲਵਾ ਕੇ ਗਿਆ, ਜਿਵੇਂ ਬੀਤੇ 24 ਘੰਟਿਆਂ ਦੇ ਵਿੱਚ ਕੱਲ੍ਹ ਤੁਸੀਂ ਰਿਪੋਰਟਾਂ ਦੇਖੀਆਂ ਹੋਣੀਆਂ ਨੇ ਮੀਡੀਆ ਦੇ ਵਿੱਚ ਕਿ ਕਾਫੀ ਮੀਂਹ ਹੋਇਆ ਕਲਕੱਤੇ ਸ਼ਹਿਰ ਦੇ ਵਿੱਚ ਅਤੇ ਉੱਥੇ ਕਾਫੀ ਜਲ ਭਰਾਅ ਜਿਹੜਾ ਹੋਇਆ ਵੱਖ ਵੱਖ ਖੇਤਰਾਂ ਦੇ ਵਿੱਚ। ਸੋ ਇਹ ਅੱਗੇ ਵਧਦਾ ਹੋਇਆ ਲੋ ਪ੍ਰੈਸ਼ਰ ਏਰੀਆ, ਇਹਨੇ ਕਮਜ਼ੋਰ ਪੈ ਜਾਣਾ। ਸੋ ਇੱਕ ਹੋਰ ਲੋ ਪ੍ਰੈਸ਼ਰ ਏਰੀਆ ਬਣੇਗਾ, ਉਹਦੀ ਅਪਡੇਟ ਤੁਹਾਨੂੰ ਬਾਅਦ 'ਚ ਦਿੱਤੀ ਜਾਵੇਗੀ। ਉਹ ਅੱਗੇ ਵਧਦਾ ਹੋਇਆ ਪੰਜਾਬ ਵੱਲ ਨੂੰ ਆਏਗਾ ਜਾਂ ਗੁਜਰਾਤ ਵੱਲ, ਰਾਜਸਥਾਨ ਵੱਲ ਜਾਏਗਾ, ਇਹ ਸਮਾਂ ਦੱਸੇਗਾ। ਧੰਨਵਾਦ ਜੀ। ਅੱਜ ਦਿਨ ਸਾਫ਼ ਹੈ ਅਤੇ ਸਾਫ਼ ਹੀ ਰਹਿਣ ਦੇ ਆਸਾਰ। ਧੰਨਵਾਦ।